ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚਲਾਇਆ ਜਾ ਰਿਹਾ, ਤੇ ਦੋ ਸਪਾ ਸੈਂਟਰ, ਇੱਕ ਆਰਕ ਨਾਂ ਦਾ, ਇੱਕ ਸਨਸ਼ਾਈਨ ਸਨਸ਼ਾਈਨ ਨਾਂ ਦਾ, ਉੱਥੇ ਰੇਡਸ ਕੀਤੀਆਂ ਗਈਆਂ, ਜਿੱਥੇ ਕਿ ਇਲੀਗਲ ਐਕਟੀਵਿਟੀਜ਼ ਹੋਣੀਆਂ ਪਾਈਆਂ ਗਈਆਂ ਤੇ ਜਿਸ ਦੇ ਤਹਿਤ ਉੱਥੋਂ ਸੋਲਾਂ ਲੜਕੀਆਂ ਤੇ ਅੱਠ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਨ੍ਹਾਂ ਦੇ ਖਿਲਾਫ ਇਮੋਰਲ ਟ੍ਰੈਫਿਕ ਐਕਟ ਦੇ ਤਹਿਤ ਅ, ਥਾਣਾ ਅਰਬਨ ਅਸਟੇਟ ਵਿਖੇ ਐਫ ਆਈ ਆਰ ਦਰਜ ਕੀਤੀ ਗਈ ਆ ਤੇ ਉਹਨਾਂ ਨੂੰ ਹੁਣ ਪੇਸ਼ ਅਦਾਲਤ ਕੀਤਾ ਜਾ ਰਿਹਾ।
ਸਰ, ਫੋਰਨਰ ਕਿੰਨੇ ਨੇ ਜੀ ਤੇ?
ਉਹਦੇ ਚੋਂ ਸੋਲਾਂ ਟੋਟਲ ਸੋਲਾਂ ਲੜਕੀਆਂ ਗ੍ਰਿਫਤਾਰ ਕੀਤੀਆਂ ਗਈਆਂ, ਜਿਹਦੇ ਚੋਂ ਅੱਠ ਲੜਕੀਆਂ ਅ, ਥਾਈਲੈਂਡ ਦੀਆਂ ਆਪਣੇ ਆਪ ਨੂੰ ਦੱਸ ਰਹੀਆਂ ਨੇ।
ਸਰ, ਮਾਈਨਰ ਵੀ ਹੈ ਕੋਈ ਜੀ?
ਨਹੀਂ, ਮੇਜਰ ਹੀ ਨੇ ਤਕਰੀਬਨ।
ਸਰ, ਜਿਹੜੇ ਥਾਈਲੈਂਡ ਦੀਆਂ ਲੜਕੀਆਂ ਦੱਸ ਰਹੇ ਹੋ, ਅ, ਇੱਥੇ ਲੀਗਲ ਰਹਿ ਰਹੀਆਂ ਨੇ, ਕਿਸ ਤਰ੍ਹਾਂ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ। ਹੁਣ ਉਹਨਾਂ ਦਾ ਵੀਜ਼ਾ ਵਗੈਰਾ ਚੈੱਕ ਕਰਾਂਗੇ, ਐਮਬੈਸੀ ਨਾਲ ਤਾਲਮੇਲ ਕਰਕੇ ਸਾਰਾ ਉਹ ਚੈੱਕ ਕੀਤਾ ਜਾਊਗਾ।
ਸਰ, ਕਦ ਤੋਂ ਚੱਲ ਰਿਹਾ ਸੀਗਾ ਇਹ?
ਇਹ ਹੁਣ ਪਤਾ ਲੱਗਿਆ ਵੀ ਔਨ ਆਫ ਜਾਂ ਮ- ਦੋ ਤਿੰਨ ਮਹੀਨਿਆਂ ਤੋਂ ਇਹ ਚਲਾ ਰਹੇ ਸੀਗੇ। ਸ਼ਟਰ ਵਗੈਰਾ ਬੰਦ ਕਰਦੇ ਸੀ- ਬੰਦ ਰੱਖਦੇ ਸੀਗੇ ਤੇ ਮਤਲਬ ਓਪਨਲੀ ਨਹੀਂ ਸੀ ਚਲਾਉਂਦੇ ਤੇ ਚੋਰੀ ਛੁਪੇ ਚਲਾਉਂਦੇ ਸੀ, ਤਾਂ ਹੀ ਸਾਨੂੰ ਕੱਲ ਇਹ ਸੀਕ੍ਰੇਟ ਇਨਫੋਰਮੇਸ਼ਨ ਮਿਲੀ, ਉਹਦੇ ਤਹਿਤ ਕਾਰਵਾਈ ਅਮਲ 'ਚ ਲਿਆਂਦੀ।
ਸਰ, ਓਨਰ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਦੋਨਾਂ ਸਪਾ ਸੈਂਟਰਾਂ ਦੇ ਓਨਰਾਂ ਦੇ ਉੱਤੇ ਬਾਈ ਨੇਮ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ।
ਕੀ ਨਾਮ?
ਤੇ ਉਹ ਫਰਾਰ ਨੇ, ਉਹ ਮੌਜੂਦ ਨਹੀਂ ਸੀ ਜਦੋਂ ਰੇਡ ਹੋਈਆਂ ਉੱਥੇ ਤੇ ਹੁਣ ਵੀ ਭੱਜੇ ਹੋਏ ਨੇ।
ਕੀ ਨਾਮ?
ਸਾਨ- ਸਾਨੂੰ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ।
ਨਾਮ ਨੇ
ਇੱਕ ਕਰਮਜੀਤ ਸਿੰਘ ਨਾਂ, ਇੱਕ ਜਤਿੰਦਰ ਸਿੰਘ ਨਾਂ।
ਸਰ, ਕੋਈ ਰਹਿਣ ਦਾ ਪਤਾ ਲੱਗਿਆ ਜੀ, ਕਿੱਥੇ ਰਹਿ ਰਹੀਆਂ ਸੀ ਇਹ ਕੁੜੀਆਂ ਜਿਹੜੀਆਂ?
ਇਹ ਉੱਥੇ ਹੀ ਇਹਨਾਂ ਨੂੰ ਇਹ ਆਪਣੇ ਸਪਾ ਸੈਂਟਰਾਂ ਦੇ ਅ, ਉੱਤੇ ਥੱਲੇ ਹੀ ਜਿਹੜੇ ਜਿਵੇਂ ਫਲੋਰ ਤੇ ਇਹਨਾਂ ਨੂੰ ਅ, ਕਮਰੇ ਵ- ਵਗੈਰਾ ਮੁਹੱਈਆ ਕਰਾਏ ਹੋਏ ਸੀ, ਉੱਥੇ ਇਹਨਾਂ ਨੂੰ ਠਹਿਰ ਦਿੱਤੀ ਹੋਈ ਸੀ।
ਸਰ, ਕੋਈ ਡਰੱਗਸ ਵਗੈਰਾ ਦਾ ਵੀ ਲੱਗਿਆ ਇਸ?
ਨਹੀਂ, ਉਹ ਕੋਈ ਡਰੱਗ ਵਾਲੀ ਕੋਈ ਗੱਲ ਨਹੀਂ ਸਾਹਮਣੇ।
ਜਿਹੜੇ ਮੁੰਡੇ ਫੜੇ ਗਏ, ਕਿੱਥੋਂ ਦੇ ਨੇ ਜੀ?
ਇਹ ਅਮ, ਚੌਵੀ ਮੁੰਡੇ ਨੇ ਜੀ, ਸਾਰਿਆਂ ਦੇ ਮੈਂ ਐਡਰੈਸ ਤੁਹਾਨੂੰ ਸ਼ੇਅਰ ਕਰ ਲੈਂਦੇ ਹਾਂ ਅਸੀਂ।
ਠੀਕ।
ਅ, ਚੌਵੀ ਨੇ ਟੋਟਲ ਲੜਕੇ ਲੜਕੀਆਂ।
ਸਰ, ਹੋਰ ਵੀ ਜਗ੍ਹਾ ਤੇ ਕੋਈ ਇਸ ਤਰ੍ਹਾਂ ਦੀ ਰੇਡ ਹੋਈ ਹੋ ਸਕਦੀ ਹੈ?
ਸਾਰ- ਅ, ਸਾਰੇ ਪੂਰੇ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਹੀ ਚੈੱਕ ਰੱਖਿਆ ਜਾਊਗਾ। ਜੇ ਕਿਤੇ ਵੀ ਇਲੀਗਲ ਐਕਟੀਵਿਟੀ ਸਪਾ ਸੈਂਟਰਾਂ ਦੇ ਆੜ ਦੇ ਵਿੱਚ ਹੁੰਦੀ ਨਜ਼ਰ ਆਈ ਤਾਂ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਸਪਾ ਸੈਂਟਰ ਤੋਂ ਇਲਾਵਾ ਘਰਾਂ ਦੇ ਵਿੱਚ ਵੀ ਕਈ ਲੋਕ ਕਰ ਰਹੇ ਨੇ, ਉਹਨਾਂ ਤੇ ਵੀ ਕਾਰਵਾਈ?
ਉਹ ਵੀ ਤਾਂ ਤੁਸੀਂ ਵੀ ਸ਼ੇਅਰ ਕਰੋ, ਅਸੀਂ ਮੈਸੇਜ ਵੀ ਦਿੰਦੇ ਹਾਂ। ਜੇ ਕਿਸੇ ਨੂੰ ਪਤਾ ਲੱਗਦਾ ਤਾਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ।